ਸਾਰੇ ਭੈਣ ਭਰਾਵਾਂ ਨੂੰ ਗੁਰਵਿੰਦਰ ਮਾਨ ਵੱਲੋਂ ਸਤਿ ਸ੍ਰੀ ਅਕਾਲ। ਅੱਜ ਆਪਾਂ ਖੜੇ ਹਾਂ ਪਿੰਡ ਚੱਕ ਜਾਨੀਸਾਰ ਛਿੰਬਿਆਂ ਵਾਲੀ ਵਿੱਚ, ਜ਼ਿਲ੍ਹਾ ਫਾਜ਼ਿਲਕਾ ਵਿੱਚ। ਆਓ ਵੇਖਦੇ ਹਾਂ ਪਿੰਡ ਛਿੰਬਿਆਂ ਵਾਲੀ ਦਾ ਇਤਿਹਾਸ। ਆਓ ਕਰਦੇ ਹਾਂ ਬਾਬਾ ਬਜ਼ੁਰਗ ਜਗਜੀਤ ਸਿੰਘ ਜੀ ਨਾਲ ਗੱਲਬਾਤ, ਇਹ ਦੱਸਣਗੇ ਆਪਾਂ ਨੂੰ ਪਿੰਡ ਦਾ ਇਤਿਹਾਸ। ਸਤਿ ਸ੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ।
ਹੋਰ ਕੀ ਹਾਲ ਚਾਲ ਹੈ ਜੀ?
ਠੀਕ, ਬਹੁਤ ਵਧੀਆ।
ਹੋਰ ਕਾਇਮ ਹੈ ਜੀ ਸਿਹਤਾਂ?
ਹੈ, ਵਧੀਆ।
ਹੋਰ ਬਾਬਾ ਜੀ, ਆਪਣਾ ਅਸੀਂ ਤੁਹਾਡੇ ਪਿੰਡ ਆਏ ਸੀ ਅੱਜ।
ਆਓ ਜੀ ਆਇਆਂ ਨੂੰ।
ਹਾਂਜੀ, ਆਪਣਾ ਇੱਥੋਂ ਦੀ ਇੱਥੇ ਹੀ ਰਹਿੰਦੇ ਸ਼ਾਇਦ ਪਿੰਡ ਦੇ ਵਿੱਚ ਹੀ?
ਹਾਂ, ਇੱਥੋਂ ਦੇ ਜੰਮਪਲ।
ਹਾਂਜੀ ਬਾਬਾ ਜੀ, ਕੀ ਇਹ ਚੱਕ ਜਾਨੀਸਾਰ ਪਿੰਡ ਹੈ ਜਿਹੜਾ ਵੀ ਇਹਨੂੰ ਛਿੰਬਿਆਂ ਵਾਲੀ ਵੀ ਕਿਹਾ ਜਾਂਦਾ ਹੈ?
ਹਾਂ ਜੀ।
ਇਹ ਛਿੰਬਿਆਂ ਵਾਲੀ ਕਿਉਂ ਕਿਹਾ ਜਾਂਦਾ ਬਾਬਾ ਜੀ? ਕੀ ਇਹਦਾ ਇਤਿਹਾਸ ਹੈ, ਕੀ ਪਿਛੋਕੜ ਹੈ?
ਇਹਦਾ ਇਤਿਹਾਸ ਇਹ ਆ ਵੀ ਜਦੋਂ ਅੰਗਰੇਜ਼ ਗਵਰਨਮੈਂਟ ਆਈ ਆ ਨਾ, ਉਦੋਂ ਇਹ ਸਾਰਾ ਇਲਾਕਾ ਮੁਸਲਮਾਨੀ ਸੀ।
ਹਾਂਜੀ। ਅੱਛਾ ਜੀ।
ਗੈਰਵਾਦ ਸੀ ਜ਼ਿਆਦੇ।
ਅੱਛਾ ਜੀ।
ਉਹਨਾਂ ਨੇ ਆਬਾਦੀ ਕਰਨ ਦੇ ਮਾਰੇ ਨੇ ਚੱਕ ਕੱਟੇ।
ਅੱਛਾ ਜੀ, ਠੀਕ ਹੈ।
ਚੱਕ ਕੇ ਜਿਹੜਾ ਸੀਗਾ, ਇਹ ਸਾਡੇ ਬਜ਼ੁਰਗ ਸੀ ਬਾਬਾ ਬੂਟਾ ਸਿੰਘ, ਉਹਦੇ ਨਾਂ ਤੇ ਕੱਟਿਆ ਗਿਆ।
ਅੱਛਾ ਜੀ। ਅੱਛਾ, ਇਹ ਕਿੰਨੇ ਚੱਕ ਸੀ ਜੀ ਇਹ?
ਇਹ ਚੱਕ ਤਾਂ ਕਈ ਹੋਣਗੇ, ਜਦੋਂ ਤੱਕ ਮੈਂ ਰਸਤਾ ਚੱਕ ਚੱਕ ਸੇ ਲਿਆ ਇਸ ਤਰ੍ਹਾਂ ਕਰਕੇ।
ਵੀ ਚੱਕ ਜਾਨੀਸਰ ਦੇ ਨਾਂ ਤੇ ਮੰਨ ਲਓ ਇਹ ਇੱਕ।
ਇਹ ਚੱਕ ਜਾਨੀਸਰ ਦੇ ਨਾਂ ਤੇ ਇਕੱਲਾ ਹੀ ਹੈ।
ਠੀਕ ਹੈ ਜੀ। ਤੇ ਫਿਰ ਇਹਨੂੰ ਛਿੰਬੇ ਵਾਲੀ ਕਿਉਂ ਕਿਹਾ ਜਾਂਦਾ ਜੀ?
ਇਹ ਇਹ ਬਜ਼ੁਰਗਾਂ ਦਾ ਜਿਹੜਾ ਠੀਕ ਹੈ ਨਾ ਪਿਛੋਕੜ, ਇਹ ਨਾਮ ਦੇਵਤਿਆਂ ਚੋਂ ਸੀ।
ਹਾਂਜੀ। ਅੱਛਾ ਜੀ, ਬਾਬਾ ਨਾਮਦੇਵ ਜੀ।
ਹਾਂ, ਬੂਟਾ ਸਿੰਘ ਸੀ ਜਿਹੜਾ, ਇਹ ਸਿੰਘਾ ਸਿੰਘ।
ਹਾਂਜੀ। ਮੈਂ ਛਿੰਬਾ ਸਿੱਖ ਇਹਨਾਂ ਦੇ ਵਿੱਚੋਂ ਆ ਗਏ।
ਹਾਂ।
ਤੇ ਇੱਥੇ ਟੇਲਰ ਦਾ ਕੰਮ ਵੀ ਬਹੁਤ ਜ਼ਿਆਦਾ ਫਰਕ ਕਰਦੇ ਹੋਣੇ ਜੀ, ਛਿੰਬਾ ਬਰਾਦਰੀ ਚੋਂ ਆ ਜਾਂਦੇ ਜੀ।
ਪਹਿਲਾਂ ਤਾਂ ਘੱਟ ਹੀ ਕਰਦੇ ਸੀ।
ਹਾਂਜੀ।
ਇਹ ਜਿਵੇਂ ਜਿਵੇਂ ਵਾਧਾ ਹੁੰਦਾ ਗਿਆ, ਇਹ ਫਿਰ ਫਿਰ ਇਸ ਤਰ੍ਹਾਂ ਕਰਕੇ ਬੰਦੇ ਕਿੱਥੇ ਲੱਗ ਗਏ ਅੱਗੇ ਦੀ।
ਹਾਂਜੀ। ਜਿਵੇਂ ਮੈਂ ਸੁਣਿਆ ਵੀਰ ਵੈਲ ਜਾਂ ਪ੍ਰਿੰਸ ਟੇਲਰ ਜਾਂ ਦੇਵ ਟੇਲਰ, ਇਹਨਾਂ ਦੀਆਂ ਰਿਸ਼ਤੇਦਾਰੀਆਂ ਵੀ ਇਸ ਪਿੰਡ ਦੇ ਵਿੱਚ ਪੈਂਦੇ।
ਰਿਸ਼ਤੇਦਾਰੀਆਂ ਵੀ ਉਹ ਹੈ ਤੇ ਮੁੰਡੇ ਕੰਮ ਵੀ ਲਿਆਉਂਦੇ ਇਹਨਾਂ ਤੋਂ।
ਠੀਕ ਹੈ, ਇਹ ਹੱਬ ਹੈ ਮੰਨ ਲਓ ਟੇਲਰ ਮਾਸਟਰਾਂ ਦੀ ਹੱਬ ਹੈ ਇਹ ਪਿੰਡ ਹੈ।
ਹਾਂ ਹਾਂ ਹਾਂ, ਇੱਥੇ ਜ਼ਿਆਦੇ ਘਰ ਹੋਣ ਕਰਕੇ ਰਿਸ਼ਤੇਦਾਰੀਆਂ ਬਣ ਜਾਂਦੀਆਂ।
ਹਾਂਜੀ।
ਇੱਕ ਘਰ 'ਚ ਤਾਂ ਇੱਕ ਦੀ ਦੋਵਾਂ ਦੀਆਂ ਹੋਣੀਆਂ, ਜਿੱਥੇ ਬਾਹਲੇ ਘਰ ਹੋਣ ਉਸ ਰਿਸ਼ਤੇਦਾਰੀਆਂ ਬਾਹਰ ਦੀਆਂ ਹੋਣੀਆਂ।
ਹਾਂਜੀ। ਹਾਂਜੀ। ਬਾਬਾ ਜੀ, ਆਪਣਾ ਜਿਹੜਾ ਇਹ ਪਿੰਡ ਹੈ, ਜਿਵੇਂ ਮੋਗਾ ਜ਼ਿਲ੍ਹੇ ਦੇ ਵਿੱਚ ਰਣਸੀਂਹ ਕਲਾਂ ਪਿੰਡ ਹੈ, ਨਿਹਾਲ ਸਿੰਘ ਤਹਿਸੀਲ 'ਚ ਪੈ ਜਾਂਦਾ, ਉਹ ਬਹੁਤ ਸਫਾਈ ਦੇ ਵਿੱਚ ਪਹਿਲੇ ਨੰਬਰ ਤੇ ਆਇਆ।
ਹੂੰ।
ਮੈਂ ਸੁਣਿਆ ਤੁਹਾਡਾ ਪਿੰਡ ਵੀ ਜਿਹੜਾ ਇਹ ਇਹ ਵੀ ਸਫਾਈ ਦੇ ਵਿੱਚ ਬਹੁਤ ਅੱਗੇ ਰਿਹਾ ਹੈ, ਕਦੇ ਅਵਾਰਡ ਵੀ ਮਿਲੇ ਇਹਨਾਂ ਇਸ ਪਿੰਡ।
ਇਹ ਰਾਸ਼ਟਰਪਤੀ ਅਵਾਰਡ ਮਿਲਿਆ ਇਹਨੂੰ।
ਅੱਛਾ, ਸਫਾਈ ਦੇ ਵਿੱਚ ਜੀ।
ਹੂੰ ਭਾਈ।
ਅੱਛਾ ਜੀ। ਤੇ ਇੱਥੇ ਬਾਰਡਰ ਏਰੀਆ ਕਿੰਨੀ ਕੁ ਵਾਟ ਤੇ ਰਹਿ ਜਾਂਦਾ ਇੱਥੋਂ?
ਬਾਕੀ ਤਾਂ ਮੈਂ ਕਿਹਾ ਵੀਹ ਪੱਚੀ ਕਿਲੋਮੀਟਰ ਹੋਊ।
ਤੇ ਲਾਹੌਰ ਵੀ ਕਹਿੰਦੇ ਕੋਈ ਸੱਠ ਕਿਲੋਮੀਟਰ ਦੇ ਗੇੜ 'ਚ ਹੈਗਾ ਇੱਥੋਂ ਲਾਹੌਰ, ਇੰਨੀ ਕੁ ਵਾਟ ਹੀ?
ਕਹਿ ਨਹੀਂ ਸਕਦੇ ਕੋ ਹੋਊ, ਇੰਨਾ ਕੁ ਹੋਊਗਾ।
ਇੰਨਾ ਕੁ। ਬਾਕੀ ਬਾਕੀ ਬਾਰਡਰ ਸਟੇਟ ਆ ਗਈ ਸਾਰੀ ਇਹ।
ਹਾਂ, ਬਾਕੀ ਬਾਰਡਰ ਹੀ ਆ ਗਿਆ।
ਮਤਲਬ ਜ਼ਿਆਦਾ ਆਬਾਦੀ ਇਸ ਪਿੰਡ ਦੇ ਵਿੱਚ ਕਿਹੜੀ ਬਰਾਦਰੀ ਦੀ ਹੈ ਜੀ?
ਅਹ ਆਬਾਦੀ ਤਾਂ ਬਰਾਬਰ ਹੋਈ ਆ।
ਰੱਬ ਨੂੰ। ਠੀਕ ਹੈ, ਛਿੰਬਾ ਬਰਾਦਰੀ ਨਹੀਂ ਜ਼ਿਆਦਾ ਜੀ ਇੱਥੇ?
ਹਾਂ, ਨਹੀਂ ਬਰਾਬਰ ਹੀ ਆ, ਡੋਲੀ ਵਾਲੇ ਵੀ ਉਨੇ ਹੀ ਆ।
ਅੱਛਾ ਜੀ। ਡਰੋਲੀ ਵਾਲਾ ਕਿਹੜਾ ਭਾਈਚਾਰਾ ਆ ਜਾਂਦਾ ਜੀ?
ਇਹ ਸੰਘ।
ਸੰਘੇ।
ਹਾਂ, ਤੇ ਸਾਡੇ ਵੀ ਮਾਨ ਵੀ ਖਾਸੇ ਆ ਹੁਣ।
ਠੀਕ ਹੈ ਜੀ। ਉਹ ਅੱਛਾ ਜੀ, ਇਹ ਜ਼ਿਮੀਂਦਾਰ ਕੈਟਾਗਰੀ ਚੋਂ ਆ ਜਾਂਦੇ ਜੀ?
ਹਾਂ ਜੀ।
ਠੀਕ ਹੈ ਜੀ। ਬਾਬਾ ਜੀ, ਆਪਣੇ ਗੁਰਦੁਆਰੇ ਕਿੰਨੇ ਕਿੰਨੇ ਹੈ ਜੀ ਇੱਥੇ ਪਿੰਡ ਦੇ ਵਿੱਚ ਗੁਰਦੁਆਰੇ?
ਹੂੰ ਹੂੰ ਦੋ।
ਕਿੰਨੇ ਹੈ ਜੀ? ਦੋ।
ਹੂੰ।
ਕਿਹੜੇ ਕਿਹੜੇ ਬਾਬਿਆਂ ਦੇ, ਮਤਲਬ ਕਿ ਇਤਿਹਾਸਕ ਹੈ ਕਿ ਵੈਸੇ ਹੈ ਜੀ ਇਹ?
ਨਹੀਂ, ਵੈਸੇ ਜਿਹੜਾ ਆ ਬਣਿਆ ਇਹ ਨਵਾਂ ਬਣਿਆ, ਇਹ ਬਾਬਾ ਗੁਰਦਿੱਤਾ ਜੀ ਦੇ ਨਾਂ ਤੇ ਬਣਿਆ।
ਅੱਛਾ ਜੀ।
ਜਦੋਂ ਸੀਗਾ ਪਹਿਲਾ ਪੁਰਾਣਾ, ਇਹ ਡੇਰਾ ਸੀ ਨਿਰਮਲਿਆਂ ਦਾ,
ਹਾਂਜੀ। ਹਾਂਜੀ, ਠੀਕ ਹੈ ਜੀ।
ਡੇਰੇ ਤੋਂ ਗੁਰਦੁਆਰਾ ਬਣਿਆ।
ਠੀਕ ਹੈ ਜੀ। ਤੇ ਇਹ ਕਿੰਨੀ ਕੁ ਆਬਾਦੀ ਹੈ ਜੀ ਪਿੰਡ ਦੀ ਵੈਸੇ ਜੀ?
ਇਹਦਾ ਇਹ ਡੇਰਾ ਸੀ। ਬਸ ਪੱਚੀ ਸੌ ਤੁਹਾਨੂੰ ਦੱਸਿਆ ਹੋਊਗਾ ਕੋਈ ਪੱਚੀ ਸੌ।
ਪੱਚੀ ਕੁ ਸੌ।
ਹੂੰ।
ਠੀਕ ਹੈ ਜੀ। ਚਲੋ ਆਹ ਕਰ ਲਈ ਉਧਰ ਆਪਾਂ।
ਵੈਸੇ ਜਿਹੜਾ ਆ ਬਣਿਆ ਇਹ ਨਵਾਂ ਬਣਿਆ, ਇਹ ਬਾਬਾ ਗੁਰਦਿੱਤਾ ਜੀ ਦੇ ਨਾਂ ਤੇ ਬਣਿਆ।
ਅੱਛਾ ਜੀ।
ਜਦੋਂ ਸੀਗਾ ਪਹਿਲਾ ਪੁਰਾਣਾ, ਇਹ ਡੇਰਾ ਸੀ ਨਿਰਮਲਿਆਂ ਦਾ,
ਹਾਂਜੀ। ਹਾਂਜੀ, ਠੀਕ ਹੈ ਜੀ।
ਡੇਰੇ ਤੋਂ ਗੁਰਦੁਆਰਾ ਬਣਿਆ।
ਠੀਕ ਹੈ ਜੀ। ਤੇ ਇਹ ਕਿੰਨੀ ਕੁ ਆਬਾਦੀ ਹੈ ਜੀ ਪਿੰਡ ਦੀ ਵੈਸੇ ਜੀ?
ਇਹਦਾ ਇਹ ਡੇਰਾ ਸੀ। ਬਸ ਪੱਚੀ ਸੌ ਤੁਹਾਨੂੰ ਦੱਸਿਆ ਹੋਊਗਾ ਕੋਈ ਪੱਚੀ ਸੌ।
ਪੱਚੀ ਕੁ ਸੌ।
ਹੂੰ।
ਠੀਕ ਹੈ ਜੀ। ਸਾਡੇ ਨਾਲ ਮੌਜੂਦ ਨੇ ਬਾਬਾ ਪ੍ਰੀਤਮ ਸਿੰਘ ਸੰਘਾ ਜੀ, ਜੋ ਕਿ ਇਸੇ ਪਿੰਡ ਦੇ ਰਹਿਣ ਵਾਲੇ ਆ। ਇਹ ਵੀ ਕਰਨਗੇ ਆਪਣੇ ਨਾਲ ਗੱਲਬਾਤ। ਹਾਂਜੀ ਬਾਬਾ ਜੀ, ਸਤਿ ਸ੍ਰੀ ਅਕਾਲ ਜੀ।
ਹਾਂ, ਸਤਿ ਸ੍ਰੀ ਅਕਾਲ ਜੀ।
ਹਾਂਜੀ ਬਾਬਾ ਜੀ, ਆਪਣੇ ਇੱਥੇ ਪਿੰਡ ਦੇ ਵਿੱਚ ਮੰਨ ਲਓ ਜੇ ਤੁਸੀਂ ਕਹਿੰਦੇ ਵੀ ਕਿੰਨ- ਕਿੰਨੀਆਂ ਪੱਤੀਆਂ ਕਿੰਨੀਆਂ ਜੀ ਆਪਣੇ ਪਿੰਡ ਦੇ ਵਿੱਚ?
ਪੱਤੀਆਂ ਜੀ ਚਾਰ ਤਾਂ ਤੁਹਾਨੂੰ ਮੌਜੂਦਾ ਦੱਸੀਆਂ ਨਾ,
ਹਾਂਜੀ, ਕੀ ਕੀ ਕਿਹੜੀਆਂ ਕਿਹੜੀਆਂ?
ਮਤਲਬ ਛਿੰਬਾ ਪੱਤੀ ਤੇ ਮਾਨ ਪੱਤੀ, ਮਿਸਤਰੀਆਂ ਦੀ ਪੱਤੀ ਤੇ ਸੰਘਿਆਂ ਦੀ ਪੱਤੀ, ਚਾਰ ਪੱਤੀਆਂ ਹੋ ਗਈਆਂ ਇਹ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਤੇ ਚਾਰੇ ਪੱਤੀਆਂ, ਇਹ ਦੋ ਪੱਤੀਆਂ ਤਾਂ ਮਤਲਬ ਆਈਆਂ ਪਿੱਛੋਂ, ਕੀ ਨਾਂ ਲੈਂਦੇ ਆ,
ਸੰਗ, ਠੀਕ ਹੈ ਜੀ।
ਸੰਗਤਪੁਰੇ ਤੋਂ। ਸਾਡਾ ਪਿੱਛਾ ਡਰੋਲੀ ਭਾਈ ਕੀ ਦਾ।
ਅ, ਜਿੱਥੇ ਛੇਵੇਂ ਪਾਤਸ਼ਾਹ ਦੇ ਜਨਮ ਮੰਨ ਲਓ ਹੋਇਆ।
ਹਾਂ, ਇੱਥੇ ਛੇਵੇਂ ਪਾਤਸ਼ਾਹ ਦਾ। ਹਾਂ, ਤੇ ਮਿਸਤਰੀਆਂ ਦੀ ਇਹ ਭਾਈ ਨੂੰ ਪਤਾ ਹੈ, ਭਾਈ ਰੂਪਾ।
ਠੀਕ ਹੈ ਜੀ। ਭਾਈ ਰੂਪਾ ਭਾਈ ਕੇ
ਹਾਂ, ਛੀਨੀ, ਅਸਲ ਛੀਨੀਵਾਲ ਹੈ ਜਿੱਥੇ ਆਪਾਂ ਬੈਠੇ ਆ, ਇਹਨਾਂ ਦਾ ਪਿੱਛਾ ਛੀਨੀਵਾਲ ਦਾ ਹੈ।
ਮਿਸਤਰੀ ਮਿਸਤਰੀ। ਅੱਛਾ, ਮਿਸਤਰੀ ਭਾਈ ਕੇ ਮਿਸਤਰੀਆਂ ਚੋਂ ਆ ਜਾਂਦਾ ਜੀ।
ਭਾਈ ਕੇ ਅੱਡ ਹੈ ਜੀ, ਇਹ ਅੱਡ ਹੈ।
ਹਾਂਜੀ। ਅੱਛਾ ਜੀ।
ਹਾਂ, ਉਹ ਜਿਹੜੇ ਭਾਈ ਕੇ ਉਹ ਭਾਈ ਰੂਪੇ ਦੇ ਆ, ਜਿਹੜੇ ਇਹ ਇਹ ਛੀਨੀਵਾਲ ਦੇ ਆ ਇਹ।
ਹਾਂਜੀ। ਠੀਕ ਹੈ ਜੀ।
ਹਾਂ, ਇਹਨਾਂ ਦਾ ਛੀਨੀਵਾਲ ਦਾ ਪਿੱਛਾ ਹੈ।
ਬਾਪੂ ਹਰਦਿਆਲ ਸਿੰਘ ਜੀ ਵੀ ਸਾਡੇ ਨਾਲ ਹੈ, ਇਹ ਵੀ ਕੋਈ ਗੱਲਬਾਤ ਦੱਸਣਗੇ ਪਿੰਡ ਬਾਰੇ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਬਾਪੂ ਜੀ, ਆਪਾਂ ਵੀ ਇਸੇ ਛਿੰਬਾ ਬਰਾਦਰੀ ਚੋਂ ਹੀ ਹਾਂ ਜੀ।
ਹਾਂਜੀ।
ਹਾਂਜੀ ਬਾਪੂ ਜੀ, ਤੁਹਾਡਾ ਪਿੰਡ ਮੈਂ ਦੇਖਿਆ ਬਹੁਤ ਸੋਹਣਾ ਪਿੰਡ ਹੈ, ਆਸੇ ਪਾਸੇ ਤੁਰ ਕੇ ਬੜੀ ਸਫਾਈ ਹੈ ਇਸ ਪਿੰਡ ਦੇ ਵਿੱਚ। ਤੁਹਾਨੂੰ ਮੰਨ ਲਓ ਕਿੰਨੀ ਕੁ ਉਮਰ ਹੋਣੀ ਹੈ ਤੁਹਾਡੀ ਇਸ ਪਿੰਡ ਦੇ ਵਿੱਚ? ਤੁਸੀਂ ਉਮਰ ਕਿੰਨੀ ਕੁ ਹੋ ਗਈ ਹੋਣੀ ਹੈ ਤੁਹਾਡੀ?
ਤਿਹੱਤਰ ਸਾਲ।
ਪਝੱਤਰ ਸਾਲ।
ਜੀ ਹਾਂ।
ਤੁਸੀਂ ਮੰਨ ਲਓ ਇੱਥੋਂ ਦੇ ਰਿਹਾਇਸ਼ ਇੱਥੋਂ ਦੀ ਵੀ ਤੁਹਾਡੀ ਇਸ ਪਿੰਡ ਦੀ?
ਇੱਥੋਂ ਹੀ ਪੈਦਾਇਸ਼ ਹੈ ਜੀ।
ਅੱਛਾ ਜੀ।
ਉੱਨੀ ਸੌ ਬਵੰਜਾ ਜਨਮ ਜੀ।
ਮਤਲਬ ਅੱਛਾ ਜੀ।
ਬਾਬਾ ਜੀ, ਇਹ ਜਿਹੜਾ ਤੁਹਾਡਾ ਪਿੰਡ ਛਿੰਬਿਆਂ ਵਾਲੀ, ਮੰਨ ਲਓ ਅੱਜ ਤੋਂ ਤੀਹ ਕੁ ਸਾਲ ਪਹਿਲਾਂ ਮੈਂ ਵੀ ਇੱਥੇ ਆਉਂਦਾ ਰਿਹਾ।
ਹਾਂਜੀ,
ਇਹ ਪਿੰਡ ਦੇ ਵਿੱਚ ਸਾਰਾ ਪਿੰਡ ਤਕਰੀਬਨ ਕੱਚਾ ਸੀਗਾ, ਹੁਣ ਤਾਂ ਬਹੁਤ ਡਿਵੈਲਪਮੈਂਟ ਹੋਈ ਹੈ ਇਸ ਪਿੰਡ ਦੇ ਵਿੱਚ।
ਹਾਂਜੀ,
ਤੁਸੀਂ ਆਪਦੇ ਦੇਖਦੇ ਦੇਖਦੇ ਇਸ ਪਿੰਡ ਦੇ ਵਿੱਚ ਡਿਵੈਲਪਮੈਂਟ ਤੁਸੀਂ ਦੇਖੀ ਹੋਣੀ ਹੈ ਹੁੰਦੀ।
ਹਾਂਜੀ।
ਕਿਹੋ ਜਿਹਾ ਰੂਪ ਸੀ ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਦੀ ਆਪਾਂ ਤੁਹਾਡੇ ਪਿੰਡ ਦੀ?
ਜੋ ਉਹ ਰੂਪ ਸੀ ਉਹ ਤਾਂ ਬਹੁਤ ਘੱਟ ਸੀਗਾ।
ਹਾਂਜੀ।
ਜਾਂ ਉੱਨੀ ਸੌ ਸਤਵੰਜਾ ਤੋਂ ਪਹਿਲੀ ਸਰਕਾਰ ਅਕਾਲੀ ਦਲ ਦੀ ਆਈ ਆ, ਉਸ ਟਾਈਮ ਤੋਂ ਸਾਡੇ ਚੇਅਰਮੈਨ ਸਾਹਿਬ ਉੱਨੀ ਸੌ ਤਰਵੰਜਾ 'ਚ ਸਰਪੰਚ ਬਣੇ ਸੀ।
ਹਾਂਜੀ। ਠੀਕ ਹੈ ਜੀ।
ਉਸ ਤੋਂ ਬਾਅਦ ਉਹ ਅਕਾਲੀ ਦਲ ਦੇ ਸੀ ਚੇਅਰਮੈਨ ਰਹੇ।
ਹਾਂਜੀ ਹਾਂਜੀ।
ਉਹਨਾਂ ਨੇ ਬਾਦਲ ਸਾਹਿਬ ਨਾਲ ਇੱਕ ਗੱਲ ਸੀ, ਉਹਨਾਂ ਨੇ ਉਹਨਾਂ ਤੋਂ ਬਹੁਤ ਕੁਛ ਲਿਆਂਦਾ।
ਹਾਂਜੀ। ਹਾਂਜੀ।
ਜੋ ਪਿੰਡ ਨੂੰ ਅਵਾਰਡ ਮਿਲਿਆ, ਰਾਸ਼ਟਰਪਤੀ ਅਵਾਰਡ ਮਿਲਿਆ, ਸਟੇਟ ਅਵਾਰਡ ਮਿਲਿਆ, ਉਹਨਾਂ ਨੇ ਦੇਣਾ ਤੇ ਜਨਤਾ ਨੇ ਅੱਸੀ ਪਰਸੈਂਟ ਵੋਟ ਪਾ ਕੇ ਇਹ ਦੇਣ ਲਈ ਆ।
ਮੈਂ ਬਹੁਤ ਸਾਰੀਆਂ ਟੈਲੀਵਿਜ਼ਨ ਸਕਰੀਨਾਂ ਤੇ ਤੁਹਾਡੇ ਪਿੰਡ ਦਾ ਨਾਂ ਸੁਣਿਆ ਉਸ ਟਾਈਮ ਵੀ ਚੱਕ ਜਾਨੀਸਾਰ ਪਿੰਡ, ਜਿਵੇਂ ਨਿਹਾਲ ਸਿੰਘ ਵਾਲਾ ਰਣਸੀਂਹ ਕਲਾਂ ਵੀ ਪਿੰਡ ਦੇ ਵਾਂਗੂ ਤੁਹਾਡਾ ਨਾਂ ਵੀ ਬੜਾ ਚਮਕਿਆ।
ਹਾਂਜੀ। ਹਾਂਜੀ। ਹਾਂਜੀ।
ਤੇ ਵਾਕਈ ਹੀ ਦੇਖਣ ਦੇ ਵਿੱਚ ਮੈਂ ਕਿਹਾ ਚਲੋ ਪਿੰਡ ਦੇਖਦੇ ਹਾਂ, ਤੇ ਵਾਕਈ ਹੀ ਲੱਗਿਆ ਵੀ ਇਹਦੇ ਪਿੰਡ ਦੇ ਵਿੱਚ ਬਹੁਤ ਸਫਾਈ ਹੈ।
ਸਿਰਫ ਸਫਾਈ ਸਾਡੀ ਜਨਤਾ ਦੇ ਪਰਿਵਾਰ ਜੋ ਅਸੀਂ ਬੈਠੇ ਆ, ਸਾਡੇ ਇੱਕ ਮੁੱਠ ਹੋਣ ਦੇ ਕਾਰਨ ਇਹ ਸਫਾਈ ਹੋਈ ਆ ਜੋ।
ਹਾਂਜੀ। ਬਾਬਾ ਗੁਰਦੇਵ ਜੀ ਸਾਡੇ ਨਾਲ ਨੇ, ਇਹ ਰਾਮਗੜੀਏ ਪਰਿਵਾਰ ਚੋਂ ਆ ਜਾਂਦੇ ਆ।
ਹਾਂਜੀ
ਉਹ ਕਰਦੇ ਆ। ਬਾਬਾ ਗੁਰਦੇਵ ਜੀ, ਸਤਿ ਸ੍ਰੀ ਅਕਾਲ ਬਾਬਾ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਹੋਰ ਕੀ ਹਾਲ ਚਾਲ ਹੈ ਜੀ ਬਾਬਾ ਜੀ?
ਬਹੁਤ ਠੀਕ ਹੈ, ਆਪਣੇ ਸੁਣਾਓ।
ਬਾਬਾ ਜੀ, ਕਿੰਨੀ ਕੁ ਉਮਰ ਹੋ ਗਈ ਆਪਣੀ?
ਬਿਆਸੀ ਚੱਲੀ ਜਾਂਦਾ ਜੀ।
ਬਿਆਸੀ ਬਿਆਸੀ ਸਾਲ ਹੋ ਗਏ।
ਹਾਂਜੀ।
ਹੋਰ ਬਾਬਾ ਜੀ, ਕਿੱਥੋਂ ਕਿੱਥੋਂ ਦਾ ਪਿਛੋਕੜ ਆਪਣਾ?
ਛੀਨੀਵਾਲ ਦਾ ਜੀ।
ਚਿੰਨੀਵਾਲ, ਇਹ ਕਿੱਧਰ ਰਹਿ ਗਏ?
ਬਠਿੰਡਾ ਬਠਿੰਡਾ ਏਰੀਆ ਥੋੜਾ ਇੱਧਰ ਪਾਸੇ ਤੇ ਰਹਿ ਜਾਂਦਾ, ਭੁੱਲਿਆ ਖੜਾ ਮੈਂ।
ਇਹ ਬਰਨਾਲਾ ਸਾਈਡ ਪੈ ਜਾਂਦਾ ਜੀ, ਬਰਨਾਲਾ ਸਾਈਡ ਪੈਂਦਾ।
ਬਰਨਾਲਾ ਸਾਈਡ ਹੈ, ਬਰਨਾਲਾ ਸਾਈਡ।
ਠੀਕ ਹੈ ਜੀ।
ਬਸ ਜਾ ਕੇ ਵੀ ਆਏ ਆ ਉੱਥੇ, ਪਾਰਲੀ ਪਰਾਰ ਦੀਵਾਲੀ ਵੇਲੇ ਜਾ ਕੇ ਆਏ ਸੀ।
ਤੁਹਾਡਾ ਕੁਛ ਬਰਾਦਰੀ ਭਾਈ ਰੂਪੇ 'ਚ ਵੀ ਰਹੀ ਜਾਂਦੀ ਹੈ?
ਭਾਈ ਰੂਪੇ ਦੇ ਵਿੱਚ ਨਹੀਂ ਮੈਂ ਕਹਿ ਸਕਦਾ ਵੀ ਹੋਵੇ।
ਅੱਛਾ ਜੀ।
ਹਾਂ,
ਭਾਈ ਰੂਪੇ 'ਚ ਫਿਰ ਭਾਈ ਕੇ ਮਿਸਤਰੀ ਰਹਿ ਜਾਂਦੇ ਆ ਤਕਰੀਬਨ।
ਇਹ ਭਾਈ ਤੇ ਮਿਸਤਰੀ ਭਾਈ ਕੇ ਰਹਿ ਗਏ, ਭਾਈ ਰੂਪੇ ਦੇ।
ਅੱਛਾ ਜੀ, ਤੇ ਤੁਸੀਂ ਰਾਮਗੜੀਏ ਪਰਿਵਾਰ ਚੋਂ ਆ ਗਏ।
ਅਸੀਂ ਰਾਮਗੜ੍ਹੀਏ ਆ ਜੀ।
ਸਹੀ। ਕਿੰਨਾ ਚਿਰ ਹੋ ਗਿਆ ਮੰਨ ਲਓ ਤੁਹਾਨੂੰ ਇਹ ਜਿਹੜਾ ਲੱਕੜ ਦਾ ਕੰਮ ਤੁਸੀਂ ਕਰਦੇ ਹੋ?
ਲੱਕੜ ਮੈਂ ਚਾਰ ਜਮਾਤਾਂ ਪੜ੍ਹ ਕੇ ਉਸ ਤੋਂ ਬਾਅਦ ਮੈਂ ਲੱਕੜ ਦਾ ਕੰਮ ਹੀ ਕਰਨ ਲੱਗ ਗਿਆ।
ਅੱਛਾ, ਇਹ ਫਿਰ ਇਹ
ਸੇਪੀ ਦਾ ਕੰਮ ਕਰ ਲਿਆ, ਸੇਪੀ ਦੇ ਕੰਮ ਤੋਂ ਫਿਰ ਮੈਂ ਕੁਛ ਚਿਰ ਰਾਜਸਥਾਨ 'ਚ ਵੀ ਕੰਮ ਸਿੱਖ ਕੇ ਆਇਆ।
ਠੀਕ ਹੈ ਜੀ।
ਉਸ ਤੋਂ ਬਾਅਦ ਸੰਨ ਪੈਂਹਠ ਦੇ ਵਿੱਚ ਮੈਂ ਪਿੰਡ ਆ ਕੇ ਤੇ ਸੇਪੀ ਦਾ ਕੰਮ ਕਰਨ ਲੱਗਾ, ਸੈਫਨ ਬਣਨ ਤੋਂ ਬਾਅਦ, ਜਦੋਂ ਸੈਫਨ ਬਣਿਆ ਆਪਣਾ ਸੇਮ ਨਾਲੀ ਨਿਕਲ ਗਈ।
ਅੱਛਾ, ਠੀਕ ਹੈ, ਠੀਕ ਹੈ ਜੀ। ਤੇ ਮੰਨ ਲਓ ਤੁਸੀਂ ਤੁਹਾਨੂੰ ਲੰਮਾ ਟਾਈਮ ਹੋ ਗਿਆ ਕੰਮ ਕਰਦਿਆਂ ਨੂੰ, ਫਿਰ ਤੁਸੀਂ ਗੱਡੇ ਗੁੱਡੇ ਵੀ ਬਣਾਏ ਹੋਣੇ ਉਸ ਟਾਈਮ ਤੇ ਕਿ ਨਹੀਂ?
ਹਾਂਜੀ ਹਾਂਜੀ। ਨਹੀਂ ਜੀ, ਗੱਡੇ ਨਹੀਂ ਬਣਾਏ, ਨਾ ਗੱਡੇ ਦਾ ਕੰਮ ਨਹੀਂ ਕੀਤਾ।
ਹਾਂਜੀ।
ਬਾਕੀ ਹੋਰ ਜੋੜੀ ਪੱਲੇ ਦਾ ਕੰਮ ਕਰਦੇ ਰਹੇ ਹਾਂ, ਹੋਰ ਜੋ ਵੀ ਕੰਮ ਜ਼ਿਮੀਂਦਾਰੀ ਧੰਦੇ ਦਾ ਸਾਰਾ ਕਰਦੇ ਰਹੇ ਹਾਂ।
ਮੰਨ ਲਓ ਤੁਸੀਂ ਅੱਜ ਦੇ ਕੰਮ ਤੇ ਪੁਰਾਣੇ ਕੰਮ 'ਚ ਤਾਂ ਬਹੁਤ ਅੰਤਰ ਵੇਖਿਆ ਹੋਣਾ ਹੈ।
ਸਾਰਾ ਜਿੰਨਾ ਹੋਰ ਜੋ ਵੀ ਕਿਸਾਨੀ ਦੇ ਕੰਮ 'ਚ ਵੀ ਰਹੇ ਆ,
ਸਰਕਾਰੀ ਦੇ ਕੰਮ ਉਹਨਾਂ ਦੇ ਘਰ ਏਡੇ ਵਧੀਆ
ਹਾਂਜੀ।
ਬਾਕੀ ਜਿਹੜਾ ਜ਼ਿਮੀਂਦਾਰੇ ਕੰਮ ਦੇ ਵਿੱਚ ਜੋ ਵੀ ਸੀ, ਹਲਾਂ ਦੇ ਕੰਮ ਸੀ, ਸਾਰੇ ਉਹ ਕੀਤੇ ਆਪਦੇ ਹੱਥੀਂ।
ਫਿਰ ਤਾਂ ਇਹ ਪਿੰਡ ਦੇ ਵਿੱਚ ਤੁਹਾਡਾ ਸੇਪੀ ਤੋਂ ਹੀ ਉਸ ਟਾਈਮ ਤੇ ਕੰਮ ਹੁੰਦਾ ਹੋਊਗਾ।
ਸੇਪੀ ਦਾ ਕੰਮ ਪਹਿਲਾਂ ਬਜ਼ੁਰਗ ਸੀ ਨਾ ਜਿਹੜੇ, ਬਜ਼ੁਰਗ ਤਾਂ ਕਰਦੇ ਰਹੇ ਵਾਹੀ ਦਾ ਕੰਮ ਤੇ ਜ਼ਿਆਦਾ ਵਾਹੀ ਚ ਰਹੇ ਆ।
ਹਾਂਜੀ।
ਸਾਡੇ ਮੇਰਾ ਬਾਪ ਸੀ ਜਿਹੜਾ, ਮੇਰਾ ਬਾਪ ਚਣਾਈ ਚੁੰਗੀ ਦੇ ਕੰਮ 'ਚ, ਉਦੋਂ ਕੱਚੇ ਕੰਮ ਚੱਲਦੇ ਸੀ, ਕ- ਕੱਚੇ ਕੰਮ ਦੇ ਵਿੱਚ ਬਹੁਤ ਜਾਣੀ ਮਾਹਰ ਸੀਗਾ ਕੱਚੇ ਕੰਮ 'ਚ ਬਜ਼ੁਰਗ ਸਾਡਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਸਾਡੇ ਤਾਇਆ ਜੀ ਸੀ, ਇਹ ਦੋ ਸਾਲ ਪਹਿਲਾਂ ਰੌਲੇ ਤੋਂ ਗੁਜ਼ਰ ਗਏ ਸੀ। ਜਿਸ ਟਾਈਮ ਤਾਇਆ ਜੀ ਗੁਜ਼ਰੇ ਆ, ਉਦੋਂ ਮੇਰੀ ਦੋ ਸਾਲ ਦੀ ਉਮਰ ਸੀ।
ਹਾਂਜੀ।
ਦੋ ਸਾਲ ਪਹਿਲਾਂ ਰੌਲੇ ਤੋਂ ਗੁਜ਼ਰੇ ਆ ਤੇ ਜਦੋਂ ਰੌਲਾ ਪਿਆ ਉਦੋਂ ਮੇਰੀ ਚਾਰ ਸਾਲ ਦੀ ਉਮਰ।
ਇਹ ਫਿਰ ਤੁਸੀਂ ਇਹ ਸੰਤਾਲੀ ਵਾਲੀ ਵੰਡ ਤਾਂ ਤੁਹਾਨੂੰ ਥੋੜਾ ਥੋੜਾ ਯਾਦ ਹੀ ਹੋਣਾ ਜੀ ਇਹਦੇ ਬਾਰੇ।
ਨਹੀਂ, ਇਹ ਨਹੀਂ, ਇਹ ਨਹੀਂ ਮੇਰੇ ਯਾਦ।
ਅੱਛਾ ਜੀ।
ਉਦੋਂ ਚਾਰ ਸਾਲ ਦੀ ਉਮਰ ਸੀ, ਮੈਨੂੰ ਉਦੋਂ ਸੁਰਤ ਨਹੀਂ ਆਈ।
ਠੀਕ ਹੈ ਜੀ। ਤੇ ਕੀ-
ਇਹ ਵੱਡੇ ਭਾਈ ਸਾਡੇ ਤਾਇਆ ਚਾਚੇ ਦੇ ਅਸੀਂ ਪੁੱਤ ਹਾਂ।
ਹਾਂਜੀ। ਅੱਛਾ,
ਤੇ ਅਸੀਂ ਇੱਕੋ ਰਾਮਗੜ੍ਹੀ ਦੋ ਪਿੰਡ ਆ, ਭਾਈ ਕੇ ਜਿਹੜੇ ਤੁਸੀਂ ਪੁੱਛਦੇ ਸੀ, ਭਾਈ ਕੇ ਰਹਿ ਗਿਆ ਸਾਡਾ ਪਰਲੇ ਪਾਸੇ ਪਿੰਡ।
ਠੀਕ ਹੈ ਜੀ।
ਉਹਦੇ ਭਾਈ ਘਰ ਕਦੀ ਘਰ ਹੀ ਹੈ ਰਹਿ ਗਿਆ।
ਠੀਕ ਹੈ, ਕਿੱਧਰ ਰਹਿ ਗਏ ਇਹ?
ਇਹ ਪਰਲੀ ਸਾਈਡ ਪਿੰਡ ਤੋਂ ਗੋਠੀ ਤੇ ਆ ਗਏ
ਭਾਈ ਕੇ ਮਿਸਤਰੀਆਂ ਦਾ ਮੰਨ ਤੁਸੀਂ ਮਿਸਤਰੀਆਂ ਦੇ ਵਿੱਚੋਂ ਆਏ?
ਭਾਈ ਕੇ ਜੀ। ਹਾਂਜੀ ਹਾਂਜੀ ਅਸੀਂ ਨਹੀਂ ਨਹੀਂ ਅਸੀਂ ਅਸੀਂ ਰਾਮਗੜ੍ਹੇ ਦੋ ਦੋ- ਦੋ ਚਾਚੇ ਤਾਇਆ ਤੋਂ ਅਸੀਂ ਪੁਰਾਣੇ ਕਦੇ ਇੱਥੇ ਚਾਚੇ ਤਾਇਆ।
ਅੱਛਾ, ਰਾਮਗੜ੍ਹੀ, ਠੀਕ ਹੈ। ਅੱਛਾ ਜੀ, ਠੀਕ ਹੈ ਜੀ। ਚਾਚੇ ਤਾਇਆਂ ਦੇ ਮੁੰਡੇ ਤੁਸੀਂ ਦੋਨੋਂ। ਠੀਕ ਹੈ ਜੀ।
ਹਾਂਜੀ, ਪਰ ਭਾਈ ਭਾਈ ਆ ਅਸੀਂ ਦੋਵੇਂ, ਤੇ ਤਾਏ ਦਾ ਮੁੰਡਾ, ਮੈਂ ਚਾਚੇ ਦਾ ਮੁੰਡਾ।
ਠੀਕ ਹੈ। ਠੀਕ ਹੈ ਜੀ।
ਗੁਰਮੇਲ ਸਿੰਘ।
ਗੁਰਮੇਲ ਸਿੰਘ, ਤੁਸੀਂ ਮਾਨਾ ਦੇ ਵਿੱਚੋਂ ਆਏ ਨੇ ਜੀ?
ਹਾਂ, ਮਾਮਾ।
ਅੱਛਾ, ਜ਼ਿਮੀਂਦਾਰ ਕੈਟਾਗਰੀ ਚੋਂ ਮੰਨ ਲਓ ਤੁਸੀਂ ਆ ਗਏ।
ਹਾਂ ਜੀ, ਜ਼ਿਮੀਂਦਾਰ।
ਠੀਕ ਹੈ ਜੀ। ਆਪਣਾ ਕੀ ਕੰਮ ਕਾਰੋਬਾਰ ਹੈ ਜੀ?
ਹਾਂ, ਵਾਹੀ ਦਾ ਜੀ।
ਵਾਹੀ ਦਾ ਜੀ।
ਹਾਂ ਜੀ।
ਤੇ ਕਿੰਨਾ ਕੁ ਪ- ਮੰਨ ਲਓ ਤੁਹਾਡੀ ਬਰਾਦਰੀ ਇਸ ਪਿੰਡ ਦੇ ਵਿੱਚ ਰਹਿੰਦੀ ਹੈ?
ਇਹਦੇ ਵਾਲਾ ਘਰ ਹੈ,
ਅੱਛਾ,
ਹੋਣਗੇ ਪੰਦਰਾਂ ਘਰ।
ਪੰਦਰਾਂ ਕੁ, ਠੀਕ ਹੈ ਜੀ।
ਹਾਂ, ਪਹਿਲਾਂ ਥੋੜੇ ਆ, ਬੁੜੇ ਦਾ ਬੁੜੇ ਤੋਂ ਬਾਅਦ ਇੰਨੇ ਕੁ ਹੋ ਗਏ ਆ।
ਮੰਨ ਲਓ ਤੁਸੀਂ ਪੰਜਾਬ ਦੀ ਪੈਦਾਇਸ਼ ਹੈ ਕਿ ਇੱਧਰ ਪਾਕਿਸਤਾਨ ਚੋਂ ਆਏ ਜੀ?
ਹਾਂ, ਇੱਥੇ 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 ਦੀ ਹੈ।
ਇੱਧਰੋਂ ਇੱਥੋਂ ਦੀ?
ਹੂੰ, ਸੰਗਤਪੁਰੇ ਦੇ ਹੈ ਪਿੱਛਾ ਦੇ।
ਅੱਛਾ, ਇਹਦੇ ਉਧਰ ਇੱਧਰਲੀ ਸਾਈਡ ਤੇ ਹੀ ਆ ਗਏ ਜੀ, ਇੱਧਰੋਂ ਆਪਣੇ ਬਾਬਾ ਜੀ ਦੱਸ ਰਹੇ ਸੀਗੇ।
ਹਾਂ, ਸੰਗਤਪੁਰਾ। ਹਾਂ ਹਾਂ, ਤੇ ਉੱਥੋਂ ਇੱਥੇ ਆ ਗਏ।
ਠੀਕ ਹੈ ਜੀ।
ਹਾਂ ਹਾਂ।
ਹਾਲ ਚਾਲ ਹੈ ਵੀਰੇ?
ਵਧੀਆ ਜੀ ਵਧੀਆ।
ਹੋਰ ਤੁਸੀਂ ਵੀ ਇਸੇ ਪਿੰਡ ਦੀ?
ਹਾਂਜੀ ਹਾਂਜੀ, ਇਸੇ ਪਿੰਡ।
ਬਹੁਤ ਸੋਹਣਾ ਪਿੰਡ ਆ ਯਾਰ ਤੁਹਾਡਾ, ਅਸੀਂ ਦੇਖਿਆ।
ਹਾਂ, ਪਿੰਡ ਬਹੁਤ ਸੋਹਣਾ ਬਾਈ।
ਹਾਂ, ਤੇ ਹੋਰ ਕੀ ਕਰਦੇ ਹੋ ਫਿਰ ਅੱਜ ਕੱਲ੍ਹ?
ਬਸ ਵਾਹੀ ਦਾ ਕਰ ਲਈਦਾ ਬਈ ਕੰਮ ਮਾੜਾ ਮੋਟਾ।
ਵਾਹੀ ਦਾ ਜੀ।
ਹਾਂ।
ਕਿਹੜੇ ਪਰਿਵਾਰਾਂ ਚੋਂ ਆਏ ਜਾਂਦੇ ਤੁਸੀਂ?
ਸੰਘਾ ਪਰਿਵਾਰ ਚ ਬਈ।
ਸੰਘਿਆ ਚੋਂ। ਅੱਛਾ, ਫਿਰ ਤਾਂ ਜ਼ਿਮੀਂਦਾਰ ਪੈਟ ਕੈਟਾਗਰੀ ਚੋਂ ਹੀ ਆ ਗਏ ਤੁਸੀਂ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਹੁਤ ਮੇਲ ਮਿਲਾਪ ਹੈ ਤੁਹਾਡਾ ਪਿੰਡ ਦੇ ਵਿੱਚ, ਮੈਂ ਦੇਖਿਆ।
ਨਹੀਂ ਨਹੀਂ, ਵਧੀਆ। ਹਾਂ ਬਈ, ਸਾਰੇ ਰਲ ਕੇ ਇਕੱਠੇ ਰਹਿੰਦੇ ਆ, ਵਧੀਆ ਭਾਈਚਾਰਾ ਸਾਂਝ ਬਣੀ ਵੀ ਆ।
ਅੱਛਾ।
ਹਾਂਜੀ।
ਹੋਰ ਜੇ ਤੁਹਾਨੂੰ ਸਾਡੀਆਂ ਵੀਡੀਓਜ਼ ਚੰਗੀਆਂ ਲੱਗਦੀਆਂ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।